ਪੰਛੀ, ਪਰਿੰਦੇ ਤੇ ਕੀ ਮਨੁੱਖ, ਹਰ ਇੱਕ ਆਪਣੇ ਬੱਚੇ ਦੀ ਪ੍ਰਤਿਪਾਲਣਾ ਕਰਦਾ ਹੈ, ਉਹਨਾਂ ਦੀ ਪਾਲਣਾ ਪੋਸ਼ਣਾ ਕਰਦਾ ਹੈ। ਪਰਿੰਦੇ ਸੈਂਕੜੇ ਕੋਹਾਂ ਉਡਾਰੀ ਮਾਰ ਕੇ ਆਪਣੇ ਬੱਚਿਆਂ ਦੇ ਵਾਸਤੇ ਭੋਜਨ ਦਾ ਪ੍ਰਬੰਧ ਕਰਦੇ ਨੇ। ਠੀਕ ਇਸੇ ਤਰ੍ਹਾਂ ਇੱਕ ਪਸ਼ੂ ਆਪਣੇ ਬੱਚਿਆਂ ਦੇ ਵਾਸਤੇ ਜੰਗਲ ਦੇ ਅੰਦਰ ਸ਼ਿਕਾਰ ਖੇਡਦਾ ਹੈ ਔਰ ਉਹ ਸ਼ਿਕਾਰ ਖੇਡ ਕੇ ਆਪਣੇ ਬੱਚਿਆਂ ਦੇ ਅੱਗੇ ਲਿਆ ਕੇ ਉਹਨਾਂ ਦੇ ਭੋਜਨ ਦਾ ਪ੍ਰਬੰਧ ਕਰਦਾ ਹੈ। ਹਰ ਕੋਈ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਉਹਦੇ ਆਉਣ ਵਾਲੇ ਭਵਿੱਖ ਨੂੰ ਸਵਾਰਨ ਦੇ ਵਾਸਤੇ ਯਤਨ ਕਰਦਾ ਹੈ। ਜਦੋਂ ਮਨੁੱਖ ਦੇ ਵੱਲ ਝਾਤ ਮਾਰਦੇ ਹਾਂ ਤੇ ਬੰਦਾ ਵੀ ਬਹੁਤ ਸਾਰੇ ਯਤਨ ਕਰ ਰਿਹਾ ਹੈ ਕਿ ਇਹਦੇ ਆਉਣ ਵਾਲੀ ਪੀੜ੍ਹੀ, ਇਹਦੀ ਆਉਣ ਵਾਲੀ ਜਨਰੇਸ਼ਨ, ਇਹਦੇ ਬੱਚੇ, ਉਹ ਸਹੀ ਢੰਗ ਦੇ ਨਾਲ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਾਸਤੇ ਇਹ ਤਿਆਰ ਕਰ ਸਕੇ। ਤਿੰਨ ਤਰ੍ਹਾਂ ਦੇ ਮਾਪੇ ਹੁੰਦੇ ਨੇ। ਪਹਿਲੇ ਮਾਪੇ ਉਹ ਹੁੰਦੇ ਨੇ ਜਿਹੜੇ ਕੇਵਲ ਆਪਣੇ ਬੱਚਿਆਂ ਦੇ ਉੱਤੇ ਹੁਕਮ ਥੋਪਦੇ ਨੇ, ਉਹਨਾਂ ਦੇ ਨਾਲ ਪਿਆਰ ਨਹੀਂ ਕਰਦੇ, ਉਹਨਾਂ ਦੇ ਨਾਲ ਸਨੇਹ ਨਹੀਂ ਕਰਦੇ, ਉਹ ਕੇਵਲ ਆਪਣੇ ਬੱਚਿਆਂ ਦੇ ਉੱਤੇ ਹੁਕਮ ਥੋਪਦੇ ਨੇ। ਮਾਰ ਦੇ ਨਾਲ, ਝਗੜੇ ਦੇ ਨਾਲ, ਗਾਲਾਂ ਦੇ ਨਾਲ ਜਾਂ ਖਰਵੇਂ ਬੋਲਾਂ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਇਸ ਢੰਗ ਦੇ ਨਾਲ ਦੱਬ ਕੇ ਰੱਖਦੇ ਨੇ ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਉਹਨਾਂ ਦਾ ਹੁਕਮ ਮੰਨ ਸਕਣ। ਇਸ ਢੰਗ ਦੇ ਨਾਲ ਉਹ ਪ੍ਰਤਿਪਾਲਣਾ ਕਰਦੇ ਨੇ। ਨਾਲ ਦੇ ਨਾਲ ਉਹ ਇਹ ਵੀ ਕਹਿੰਦੇ ਨੇ ਕਿ ਜਿਵੇਂ ਸਾਡੇ ਮਾਂ-ਬਾਪ ਨੇ ਸਾਡੇ ਨਾਲ ਕੀਤਾ, ਜਿੱਦਾਂ ਸਾਡੇ ਪਿਓ ਨੇ ਸਾਡੇ ਨਾਲ ਕੀਤਾ, ਉਸੇ ਰੂਪ ਦੇ ਅੰਦਰ, ਉਸੇ ਢੰਗ ਦੇ ਨਾਲ ਅਸੀਂ ਆਪਣੇ ਬੱਚਿਆਂ ਦੀ ਪ੍ਰਤਿਪਾਲਣਾ ਕਰਾਂਗੇ। ਪਰ ਐਸੇ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ, ਇਹਨਾਂ ਬੱਚਿਆਂ ਦੇ ਦਿਮਾਗ ਤੇ ਇਸ ਗੱਲ ਦਾ ਬੜਾ ਗਹਿਰਾ ਅਸਰ ਪੈ ਜਾਂਦਾ ਹੈ। ਉਹ ਆਪਣੇ ਮਾਪਿਆਂ ਦੇ ਨਾਲ ਦੂਰੀ ਬਣਾ ਲੈਂਦੇ ਨੇ, ਉਹਨਾਂ ਦੀ ਸ਼ਖਸੀਅਤ ਦੇ ਅੰਦਰ ਖਰਵਾਂਪਣ ਆ ਜਾਂਦਾ ਹੈ, ਸਮਾਜ ਦੇ ਅੰਦਰ ਉਹਨਾਂ ਦੀ ਕਿਸੇ ਨਾਲ ਬਣਦੀ ਨਹੀਂ, ਕਿਉਂਕਿ ਉਹਨਾਂ ਦੇ ਬਚਪਨ ਦੇ ਵਿੱਚ ਪਿਆਰ ਦੀ ਅਣਹੋਂਦ ਦੇ ਸਦਕਾ ਜੋ ਸਭ ਤੋਂ ਵੱਧ ਉਹਨਾਂ ਦੇ ਮਾਪਿਆਂ ਤੋਂ ਉਹਨਾਂ ਨੂੰ ਮਿਲਣਾ ਸੀ, ਉਹ ਨਾ ਮਿਲਣ ਦੇ ਕਰਕੇ ਉਹਨਾਂ ਦੇ ਜੀਵਨ ਵਿੱਚ ਉਹ ਪਿਆਰ ਵਾਲਾ ਜਿਹੜਾ ਗੁਣ ਹੈ, ਉਹ ਖਤਮ ਹੋ ਜਾਂਦਾ ਹੈ। ਦੂਜੀ ਤਰ੍ਹਾਂ ਦੇ ਮਾਂ-ਬਾਪ ਉਹ ਹੁੰਦੇ ਨੇ ਜਿਹੜੇ ਕੇਵਲ ਆਪਣੇ ਬੱਚਿਆਂ ਨੂੰ ਪਿਆਰ ਹੀ ਕਰਦੇ ਨੇ, ਮੋਹ ਪਿਆਰ ਹੀ ਕਰਦੇ ਨੇ, ਉਹਨਾਂ ਦੀ ਗਲਤੀਆਂ ਦੇ ਸਮੇਂ ਵੀ ਉਹਨਾਂ ਦੀ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਨੇ ਔਰ ਉਹਨਾਂ ਨੂੰ ਉਹਨਾਂ ਗਲਤੀਆਂ ਤੋਂ ਕੋਈ ਸਿੱਖਿਆ ਨਹੀਂ ਦਿੰਦੇ। ਐਸੇ ਬੱਚੇ ਸਮਾਜ ਦੇ ਅੰਦਰ ਜਦੋਂ ਵਿਚਰਦੇ ਨੇ ਵੱਡੇ ਹੋ ਕੇ, ਉਹਨਾਂ ਦੇ ਜੀਵਨ ਦੇ ਅੰਦਰ ਵੀ ਬਹੁਤ ਸਾਰੀਆਂ ਕਠਿਨਾਈਆਂ ਆ ਜਾਂਦੀਆਂ ਨੇ, ਕਿਉਂਕਿ ਜਿਹੜਾ ਬੱਚਾ ਬਹੁਤੇ ਲਾਡ ਪਿਆਰ ਦੇ ਵਿੱਚ ਪਲਿਆ ਹੁੰਦਾ ਹੈ, ਜਿਸ ਬੱਚੇ ਦੇ ਮਾਪੇ ਉਸ ਨੂੰ ਬੜੇ ਹੀ ਜ਼ਿਆਦਾ ਲਾਡ ਪਿਆਰ ਦੇ ਨਾਲ ਰੱਖਦੇ ਨੇ ਔਰ ਬਹੁਤ ਜ਼ਿਆਦਾ ਨਾਜ਼ੁਕ ਹਾਲਾਤ ਦੇ ਅੰਦਰ ਉਹਦੀ ਪ੍ਰਤਿਪਾਲਣਾ ਕਰਦੇ ਨੇ, ਜਦੋਂ ਸਮਾਜ ਦੀਆਂ ਕਠਿਨਾਈਆਂ, ਦੁੱਖ ਉਹਦੇ ਸਾਹਮਣੇ ਆਉਂਦੇ ਨੇ ਜਾਂ ਉਹਨੂੰ ਜਿਹੜੇ ਚੈਲੰਜਸ ਉਹਦੇ ਸਾਹਮਣੇ ਆਉਂਦੇ ਨੇ, ਉਸ ਵੇਲੇ ਇਹ ਬੱਚਾ ਥਿੜਕ ਜਾਂਦਾ ਹੈ। ਉਸ ਵੇਲੇ ਇਹ ਬੱਚਾ ਆਪਣੇ ਮਾਪਿਆਂ ਦੇ ਉਸ ਲਾਡ ਪਿਆਰ ਦੇ ਅੰਦਰ ਪਲਿਆ ਹੋਣ ਦੇ ਸਦਕਾ ਉਹਨਾਂ ਕਠਿਨਾਈਆਂ ਨੂੰ ਇਹ ਫੇਸ ਨਹੀਂ ਕਰ ਸਕਦਾ।
ਤੀਜੇ ਤਰ੍ਹਾਂ ਦੇ ਮਾਂ-ਬਾਪ ਹੁੰਦੇ ਨੇ, ਇਹ ਅਸਲ ਦੇ ਅੰਦਰ ਸਫਲ ਮਾਪੇ ਨੇ। ਇਹ ਉਹ ਮਾਪੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਪਿਆਰ ਦੇ ਨਾਲ, ਜਿਹੜੇ ਆਪਣੇ ਬੱਚਿਆਂ ਨੂੰ ਡਾਂਟ ਦੇ ਨਾਲ, ਜਾਂ ਇਉਂ ਕਹਿ ਲਓ ਕਿ ਦੋਵੇਂ ਹੀ ਪੱਖਾਂ ਤੋਂ ਬੈਲੈਂਸ ਹੋ ਕੇ ਉਹਨਾਂ ਦੀ ਪ੍ਰਤਿਪਾਲਣਾ ਕਰਦੇ ਨੇ। ਜਿਵੇਂ ਘੁਮਿਆਰ ਕਰਦਾ ਹੈ, ਉਹ ਦੋ ਹੱਥਾਂ ਦੇ ਨਾਲ ਘੜਾ ਬਣਾਉਂਦਾ, ਇੱਕ ਹੱਥ ਨੂੰ ਕੋਮਲ ਰੱਖਦਾ ਹੈ ਤੇ ਦੂਜੇ ਹੱਥ ਨੂੰ ਸਖਤ ਰੱਖਦਾ ਹੈ, ਤਾਂ ਕਿ ਘੜੇ ਦੀ ਸੋਹਣੀ ਸ਼ੇਪ ਵੀ ਆ ਸਕੇ ਔਰ ਉਹ ਘੜਾ ਜਿਹੜਾ ਹੈ ਉਹ ਪੂਰਨ ਤੌਰ ਤੇ ਤਿਆਰ ਵੀ ਹੋ ਸਕੇ, ਤਾਂ ਜਾ ਕੇ ਉਹਦਾ ਇੱਕ ਜਿਹੜਾ ਹੈ ਉਹ ਪ੍ਰਾਰੂਪ, ਇੱਕ ਢਾਂਚਾ ਬਣਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਬੱਚੇ ਦੀ ਪ੍ਰਤਿਪਾਲਣਾ ਕਰਦੇ ਹਾਂ, ਉਸ ਵੇਲੇ ਦੇ ਅੰਦਰ ਇਹ ਦੋਨੋਂ ਚੀਜ਼ਾਂ ਬੜੀਆਂ ਜ਼ਰੂਰੀ ਆ। ਉਹਨੂੰ ਪਿਆਰ ਵੀ ਬੜਾ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਜਿੱਥੇ ਡਾਂਟ ਦੀ ਲੋੜ ਹੈ, ਜਿੱਥੇ ਮਾਪਿਆਂ ਨੂੰ ਸਖਤਾਈ ਦੀ ਲੋੜ ਹੈ, ਜਿੱਥੇ ਉਹਦੀ ਗਲਤੀ ਨੂੰ ਨਜ਼ਰ ਅੰਦਾਜ਼ ਨਾ ਕਰਕੇ ਉਸ ਨੂੰ ਸਹੀ ਰਾਹ ਦਿਖਾਉਣ ਦੀ ਲੋੜ ਹੈ, ਉੱਥੇ ਮਾਪਿਆਂ ਨੂੰ ਇਹ ਯਤਨ ਕਰਨੇ ਚਾਹੀਦੇ ਨੇ। ਹਰ ਬੱਚਾ ਆਪਣੇ ਆਪ ਦੇ ਅੰਦਰ ਯੂਨੀਕ ਹੈ। ਹਰ ਬੱਚੇ ਦੇ ਅੰਦਰ ਆਪਣੇ ਆਪ ਦੇ ਵਿੱਚ ਕੋਈ ਵੱਖਰੀ ਉਹ ਇੱਕ ਗੁਣ ਲੈ ਕੇ ਪੈਦਾ ਹੋਇਆ ਹੈ। ਹਰ ਬੱਚਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਨਾਯਾਬ ਹੈ, ਉਹ ਅਲੱਗ ਹੈ। ਕਿਸੇ ਦੇ ਨਾਲ ਉਹਦਾ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ ਔਰ ਕਿਸੇ ਵੀ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਕਾਪੀ ਕੈਟ ਵੀ ਨਹੀਂ ਬਣਾਉਣਾ ਚਾਹੀਦਾ। ਭਾਵ ਕਿ ਜਿਵੇਂ ਦੇ ਅਸੀਂ ਹਾਂ ਜਾਂ ਅਸੀਂ ਕਿਸੇ ਨੂੰ ਦੇਖ ਲਿਆ, ਅਸੀਂ ਚਾਹੁੰਦੇ ਹਾਂ ਸਾਡਾ ਬੱਚਾ ਵੀ ਉਸੇ ਰੂਪ ਦੇ ਅੰਦਰ ਹੋਵੇ, ਇੱਦਾਂ ਨਹੀਂ ਹੋ ਸਕੇਗਾ। ਹਾਂ, ਬੱਚੇ ਆਪਣੇ ਮਾਪਿਆਂ ਦੇ ਕਾਪੀ ਕੈਟ ਵੀ ਬਣ ਜਾਂਦੇ ਨੇ, ਆਪਣੇ ਮਾਪਿਆਂ ਨੂੰ ਵੀ ਬਹੁਤ ਜ਼ਿਆਦਾ ਕਾਪੀ ਕਰਦੇ ਨੇ। ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ, ਉਹਦੀ ਬੋਲੀ ਸਹੀ ਹੋਵੇ, ਤੇ ਸਭ ਤੋਂ ਪਹਿਲਾਂ ਮੈਨੂੰ ਆਪਣੀ ਬੋਲੀ ਸੁਧਾਰਨੀ ਪੈਣੀ ਹੈ, ਮਾਪਿਆਂ ਨੂੰ ਆਪਣੀ ਬੋਲੀ ਸੁਧਾਰਨੀ ਪੈਣੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਗਾਲ ਨਾ ਕੱਢੇ, ਤੇ ਸਾਨੂੰ ਸਭ ਤੋਂ ਪਹਿਲਾਂ ਆਪ ਗਾਲਾਂ ਕੱਢਣੀਆਂ ਛੱਡਣੀਆਂ ਪੈਣੀਆਂ ਨੇ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਦੇ ਜੀਵਨ ਦੇ ਵਿੱਚ ਉਹਦੇ ਬੋਲਾਂ ਦੇ ਅੰਦਰ ਅਹੰਕਾਰ ਨਾ ਹੋਵੇ, ਈਗੋ ਨਾ ਹੋਵੇ, ਤੇ ਸਾਨੂੰ ਖੁਦ ਨੂੰ ਪਹਿਲਾਂ ਆਪਣੇ ਉਹ ਹੰਕਾਰ ਭਰੇ ਬੋਲ, ਉਹ ਈਗੋ ਭਰੇ ਬੋਲ, ਉਹਨਾਂ ਦਾ ਤਿਆਗ ਕਰਨਾ ਪੈਣਾ ਹੈ। ਅਸੀਂ ਆਪਣੇ ਜਿੰਨਾ ਕੁ ਅਸੀਂ ਆਪਣੀ ਉਮਰ ਬਿਤਾਈ, ਜਿੰਨਾ ਕੁ ਪੰਧ ਹਰ ਇੱਕ ਮਨੁੱਖ ਨੇ ਆਪਣਾ ਤੈਅ ਕੀਤਾ ਹੈ ਨਾ, ਤੇ ਉਸ ਪੂਰੇ ਜੀਵਨ ਸਫ਼ਰ ਦੇ ਦੌਰਾਨ ਉਸ ਨੂੰ ਪਤਾ ਹੁੰਦਾ ਹੈ ਕਿ ਉਸ ਨੇ ਆਪਣੇ ਜੀਵਨ ਦੇ ਅੰਦਰ ਕੀ ਚੰਗਾ ਕੀਤਾ ਹੈ ਔਰ ਕੀ ਮਾੜਾ ਕੀਤਾ ਹੈ। ਜਿਸ ਜੀਵਨ ਦੇ ਅੰਦਰ ਉਸ ਨੇ ਮਾੜਾ ਕੀਤਾ ਜਾਂ ਕੋਈ ਮਾੜੀ ਆਦਤ ਦੇ ਕਰਕੇ ਉਸ ਨੂੰ ਸਮਾਜ ਦੇ ਅੰਦਰ ਜਾਂ ਦੁਨੀਆ ਦੇ ਅੰਦਰ ਉਸ ਨੂੰ ਆਪਣੇ ਜੀਵਨ ਦੇ ਵਿੱਚ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਉਸ ਆਦਤ ਨੂੰ ਜੇ ਉਹ ਚਾਹੁੰਦਾ ਹੈ ਕਿ ਉਹਦੇ ਬੱਚੇ ਦੇ ਵਿੱਚ ਨਾ ਜਾਵੇ, ਤੇ ਉਸ ਆਦਤ ਨੂੰ ਉਸ ਨੂੰ ਤਿਆਗਣਾ ਪਵੇਗਾ। ਮਿਸਾਲ ਵਜੋਂ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਨਸ਼ਈ ਨਾ ਹੋਣ, ਨਸ਼ਾ ਨਾ ਕਰਨ, ਤੇ ਸਾਨੂੰ ਨਸ਼ਾ ਤਿਆਗਣਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਛੇਤੀ ਉੱਠਣ, ਅਰਲੀ ਉੱਠਣ, ਤੇ ਸਾਨੂੰ ਪਹਿਲਾਂ ਜਾਗਣਾ ਪੈਣਾ, ਸਵੇਰੇ ਸਾਝਰੇ ਸੱਜਰੇ ਜਾਗਣਾ ਪੈਣਾ, ਸਾਨੂੰ ਖੁਦ ਨੂੰ ਜਾਗਣਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਕਿਤਾਬ ਪੜ੍ਹਨ, ਮੋਬਾਈਲ ਦੀ ਵਰਤੋਂ ਨਾ ਕਰਨ, ਤੇ ਸਾਨੂੰ ਖੁਦ ਕਿਤਾਬ ਖੋਲ੍ਹ ਕੇ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਸਾਹਮਣੇ ਬਹਿਣਾ ਪੈਣਾ ਹੈ, ਬਜਾਏ ਕਿ ਉਹਨਾਂ ਨੂੰ ਇਹ ਕਹਿਣ ਤੇ ਕਿ ਤੁਸੀਂ ਕਿਤਾਬ ਫੜੋ, ਤੁਸੀਂ ਮੋਬਾਈਲ ਨੂੰ ਛੱਡੋ। ਉਹ ਸਾਨੂੰ ਵੇਖ ਕੇ ਸਿੱਖਦੇ ਨੇ। ਇਸ ਕਰਕੇ ਸਾਨੂੰ ਆਪਣੀ ਆਦਤ ਦੇ ਵਿੱਚ ਇਸ ਗੱਲ ਨੂੰ ਸ਼ੁਮਾਰ ਕਰਨਾ ਪੈਣਾ ਹੈ ਕਿ ਅਸੀਂ ਟੀਵੀ ਬੰਦ ਕਰੀਏ, ਅਸੀਂ ਟੀਵੀ ਨਾ ਦੇਖੀਏ, ਅਸੀਂ ਮੋਬਾਈਲ ਨਾ ਦੇਖੀਏ, ਅਸੀਂ ਆਪਣੇ ਹੱਥ ਵਿੱਚ ਇੱਕ ਕਿਤਾਬ ਫੜੀਏ ਔਰ ਸਾਡੇ ਬੱਚੇ ਸਾਨੂੰ ਉਹ ਕਿਤਾਬ ਪੜ੍ਹਦਿਆਂ ਨੂੰ ਵੇਖਣ, ਤਾਂ ਕਿ ਉਹ ਬੱਚਾ ਵੀ ਆਪਣੇ ਜੀਵਨ ਵਿੱਚ ਕਿਤਾਬ ਪੜ੍ਹ ਸਕੇ। ਤਾਂ ਉਹ ਬੱਚਾ ਆਉਣ ਵਾਲੇ ਸਮੇਂ ਦੇ ਅੰਦਰ ਬੁੱਕਸ ਨਾਲ ਜੁੜੇਗਾ, ਕਿਤਾਬਾਂ ਦੇ ਨਾਲ ਜੁੜੇਗਾ, ਕਿਤਾਬਾਂ ਨੂੰ ਆਪਣਾ ਦੋਸਤ ਬਣਾਏਗਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਝਗੜਾਲੂ ਨਾ ਹੋਣ, ਤੇ ਸਾਨੂੰ ਵੀ ਆਪਣੇ ਜੀਵਨ ਦੇ ਅੰਦਰ ਇਹ ਝਗੜਾਲੂ ਬਿਰਤੀ ਦਾ ਤਿਆਗ ਕਰਨਾ ਪੈਣਾ ਹੈ। ਜਿਸ ਘਰਾਂ ਦੇ ਅੰਦਰ ਬਹੁਤਾ ਕਲੇਸ਼ ਹੁੰਦਾ ਹੈ, ਬਹੁਤੇ ਝਗੜੇ ਹੁੰਦੇ ਨੇ, ਐਸੇ ਬੱਚੇ ਹੀ ਅੱਗੇ ਜਾ ਕੇ ਕਿਤੇ ਡਰੱਗਸ ਦੇ ਵਿੱਚ ਪੈ ਜਾਂਦੇ ਨੇ, ਗੈਂਗਵਾਰ ਦੇ ਵਿੱਚ ਪੈ ਜਾਂਦੇ ਨੇ, ਜਾਂ ਹੋਰ ਬਹੁਤ ਸਾਰੀ ਬੁਰਿਆਈਆਂ ਉਹਨਾਂ ਦੇ ਜੀਵਨ ਦੇ ਅੰਦਰ ਆ ਜਾਂਦੀਆਂ ਨੇ। ਸੋ ਸਭ ਤੋਂ ਪਹਿਲਾਂ ਸੁਚੇਤ ਹੋਣ ਦੀ ਲੋੜ ਹੈ ਮਾਪਿਆਂ ਨੂੰ। ਉਸ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨੂੰ ਦੋਸ਼ ਦੇ ਸਕਦੇ ਹਾਂ। ਗੁਰਬਾਣੀ ਵੀ ਇਹ ਤਾਕੀਦ ਕਰਦੀ ਹੈ ਕਿ ਪੂਤਾ ਮਾਤਾ ਕੀ ਅਸ਼ੀਸ਼, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਕਿ ਹੇ ਬੱਚਿਓ, ਤੁਹਾਨੂੰ ਇਹ ਅਸ਼ੀਸ਼ ਹੈ ਕਿ ਤੁਸੀਂ ਆਪਣੇ ਜੀਵਨ ਦੇ ਅੰਦਰ ਕਦੇ ਵੀ ਤੁਹਾਨੂੰ ਰੱਬ ਨਾ ਵਿਸਰੇ, ਤੁਹਾਡੇ ਜੀਵਨ ਦੇ ਅੰਦਰ ਕਦੇ ਵੀ ਤੁਹਾਨੂੰ ਗੁਰਬਾਣੀ ਨਾ ਵਿਸਰੇ। ਪਰ ਉਸ ਤੋਂ ਪਹਿਲਾਂ ਸਾਨੂੰ ਆਪਣੇ ਜੀਵਨ ਦੇ ਅੰਦਰ ਇਹ ਸੋਚ ਧਾਰਨ ਕਰਨ ਦੀ ਲੋੜ ਹੈ ਕਿ ਸਾਡੇ ਜੀਵਨ ਦੇ ਅੰਦਰ ਜੇ ਰੱਬ ਸਾਨੂੰ ਨਹੀਂ ਵਿਸਰੇਗਾ, ਜੇ ਅਸੀਂ ਆਪਣੇ ਜੀਵਨ ਦੇ ਅੰਦਰ ਐਸਾ ਕੋਈ ਕਰਮ ਨਹੀਂ ਕਰਾਂਗੇ ਜੋ ਨਾ ਕਰਨ ਯੋਗ ਹੈ, ਤੇ ਉਹ ਸਾਡੇ ਬੱਚਿਆਂ ਦੇ ਅੰਦਰ, ਉਹਨਾਂ ਦੇ ਜੀਵਨ ਦੇ ਅੰਦਰ ਆਟੋਮੈਟਿਕਲੀ ਉਹ ਸਹਿਜਤਾ ਦੇ ਨਾਲ ਉਹ ਚੀਜ਼ ਚਲੀ ਜਾਵੇ।